ਕੇਰਾਂ ਹਾਂ ਕਰਕੇ, ਕੇਰਾਂ ਹੂੰ ਕਰਕੇ, ਕੇਰਾਂ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਕਦੇ ਆਉਣ ਮੇਰੀਆਂ, ਕਦੇ ਜਾਣ ਮੇਰੀਆਂ, ਕਦੇ ਆਉਣ ਮੇਰੀਆਂ, ਕਦੇ ਜਾਣ ਮੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਪਹਿਲੀ ਗੱਲ ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਤੀਆਂ ਦੀਆਂ ਬਹੁਤ ਬਹੁਤ, ਸਾਉਣ ਦੇ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬਸ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਸਾਉਣ ਦਾ ਮਹੀਨਾ, ਇਹਦੀ ਰਮਜ਼ ਬਹੁਤ ਗੁੱਝੀ ਆ, ਹੈ ਨਾ। ਇੱਕ ਗੀਤ ਸੰਗੀਤ ਦੇ ਨਾਲ ਨਾਲ ਇੱਕ ਇਹ ਮੈਡੀਟੇਸ਼ਨ ਵੀ ਆ ਤੀਆਂ ਦੇ ਤਿਉਹਾਰ ਦੀ। ਮੈਂ ਅੰਦਰ ਜਾ ਕੇ ਦੱਸੂ ਵੀ ਤੀਆਂ ਕਿਹਾ ਕਿਹਨੂੰ ਜਾਂਦਾ। ਇੱਕ ਮੈਡੀਟੇਸ਼ਨ ਨੂੰ, ਇੱਕ ਇਲਾਜ ਨੂੰ ਵੀ ਤੀਆਂ ਕਿਹਾ ਗਿਆ। ਜਦੋਂ ਸਹੁਰਿਆਂ ਤੋਂ ਕੁੜੀਆਂ ਜਾਂਦੀਆਂ ਸੀ, ਉਹ ਫਿਜ਼ੀਕਲੀ, ਮੈਂਟਲੀ ਪ੍ਰਪੇਅਰ ਹੋ ਕੇ ਜਾਂਦੀਆਂ ਸੀ, ਹੈ ਨਾ, ਤੇ ਆਪਦਾ ਗੁੱਭ ਘੁਆਟ ਗਿੱਧਾ ਨੱਚ ਕੁੱਦ ਕੇ ਕੱਢਦੀਆਂ ਸੀ। ਤੇ ਮੈਂ ਕਹਾਂਗੀ ਕਿ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਜੋ ਸਾਡੇ ਵਿਰਸੇ ਨੂੰ ਯਾਦ ਰੱਖਦੇ ਨੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਦੱਸਦੇ ਨੇ ਕਿ ਵੀ ਆਹ ਸਾਡੇ ਵਿਰਸੇ ਦੇ ਤਿਉਹਾਰ ਨੇ। ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਲੱਗਦਾ ਵੀ ਦੁਬਾਰਾ ਆਪਾਂ ਵਿਰਸੇ ਵੱਲ ਮੁੜ ਰਹੇ ਹਾਂ। ਅੱਜ ਤੋਂ 2-3 ਸਾਲ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ, 4 ਸਾਲ ਪਹਿਲਾਂ, ਵੀ ਆਪਣਾ ਵਿਰਸਾ ਬਹੁਤ ਪਿੱਛੇ ਰਹਿ ਗਿਆ, ਹੈ ਨਾ, ਵੀ ਸਾਨੂੰ ਕਿਤਾਬਾਂ ਰਾਹੀਂ ਜਾਂ ਕੋਈ ਫਿਲਮ ਬਣਾਉਣੀ ਪਿਆ ਕਰੂਗੀ। ਪਰ ਹੁਣ ਜਿਸ ਹਿਸਾਬ ਨਾਲ ਸ਼ਹਿਰ ਸ਼ਹਿਰ, ਪਿੰਡ ਪਿੰਡ ਤੀਆਂ ਹੋ ਰਹੀਆਂ ਨੇ, ਉੱਥੇ ਪੰਜਾਬੀ ਕਲਚਰ ਬਾਰੇ ਦੱਸਿਆ ਜਾ ਰਿਹਾ, ਸਾਡੇ ਤਿਉਹਾਰਾਂ ਬਾਰੇ ਦੱਸਿਆ ਜਾ ਰਿਹਾ, ਤੇ ਮੈਨੂੰ ਐਂ ਲੱਗਦਾ ਵੀ ਆਪਾਂ ਮੁੜ ਪਏ। ਜਿਨ੍ਹਾਂ ਨੇ ਮੁੜਨਾ ਉਹ ਮੁੜ ਪਏ, ਜਿਨ੍ਹਾਂ ਨੇ ਨਹੀਂ ਮੁੜਨਾ ਉਹਨਾਂ ਨੂੰ ਭਾਵੇਂ ਜਿੱਥੇ ਵਿੱਚ ਗੜ੍ਹ ਦੇ ਲਿਜਾ ਕੇ ਖੜਾ ਦਿਓ, ਉਹਨਾਂ ਨੇ ਨਹੀਂ ਮੁੜਨਾ। ਸਾਉਣ ਮਹੀਨਾ ਕਲਰਾਂ ਦੇ ਵਿੱਚ ਕੁੜੀਆਂ ਤੀਆਂ ਲਾਈਆਂ, ਸਾਉਣ ਮਹੀਨਾ ਕਲਰਾਂ ਦੇ ਵਿੱਚ ਕੁੜੀਆਂ ਤੀਆਂ ਲਾਈਆਂ, ਮੇਰੇ ਵਰਗੀਆਂ ਸੱਜ ਵਿਆਹੀਆਂ ਨੱਚਣ ਟੱਪਣ ਆਈਆਂ। ਉਹ ਕੋਈ ਟੇਸ਼ਨ ਡੇਰਾ ਤੁਰਿਆ ਆਉਂਦਾ ਝੋਲਾ ਫੜ ਕੇ, ਨੀ ਗਿੱਧਾ ਨੀ ਗਿੱਧਾ ਨੀ ਗਿੱਧਾ ਚੱਕ ਲੋ ਹਾਣ ਦਿਓ, ਰਾਹੀ ਵੇਖੇ ਨੀ ਖੜ ਖੜ ਕੇ।
ਪਹਿਲਾਂ ਤਾਂ ਵੀਰੇ ਬਰਨਾਲੇ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਮੇਰੀਆਂ ਭੈਣਾਂ ਨੂੰ, ਕਿਹੜੇ ਨੂੰ, ਸਾਰੀਆਂ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਸੁਖੀ ਭੈਣ ਜੀ ਹੋਣੀ ਸਾਰੇ ਖੜੇ ਆ, ਕਿਉਂਕਿ ਇਹ ਧੀਆਂ ਦਾ ਤਿਉਹਾਰ ਹੈ, ਤੀਆਂ ਦਾ ਤਿਉਹਾਰ, ਧੀਆਂ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ, ਹਰ ਚਿਹਰੇ ਤੇ ਮੁਸਕਾਨ ਲੈ ਕੇ ਆਉਣ ਵਾਲਾ ਤਿਉਹਾਰ। ਮੇਰੀਆਂ ਭੈਣਾਂ ਇੰਨੀਆਂ ਸੋਹਣੀਆਂ ਸੋਹਣੀਆਂ ਲੱਗ ਰਹੀਆਂ ਨੇ, ਇਹ ਰੰਗਾਂ ਦਾ ਤਿਉਹਾਰ ਹੈ। ਬਸ ਵੀਰੇ ਸਾਰੇ ਹੱਸਦੇ ਵੱਸਦੇ ਰਹੋ ਹਮੇਸ਼ਾ, ਹਰ ਸਾਲ। ਪਿਛਲੇ ਸਾਲ ਵੀ ਮੈਂ ਇੱਥੇ ਆਈ ਸੀ, ਪਿਛਲੇ ਕਈ ਲਗਾਤਾਰ ਸਾਲਾਂ ਤੋਂ ਮੈਂ ਬਰਨਾਲੇ 'ਚ ਤੀਆਂ ਮਨਾਉਂਦੀ ਆ ਰਹੀ ਹਾਂ। ਇੰਨਾ ਪਿਆਰ ਤੇ ਸਨੇਹ ਹਮੇਸ਼ਾ ਭੈਣਾਂ ਵੱਲੋਂ ਮਿਲਦਾ ਹੈ, ਇਹ ਅਗਲੇ ਸਾਲ ਹੋਰ ਦੁੱਗਣਾ ਹੋਵੇ, ਇਹੀ ਦੁਆ ਕਰੂੰਗੀ। ਵੀਰੇ ਅੱਗੇ ਨਾਲੋਂ ਬਹੁਤ ਮੈਨੂੰ ਇਹ ਲੱਗਦਾ ਕਿ ਇਹ ਗੱਲਾਂ ਪਿਛਲੇ ਕੁਝ ਸਾਲਾਂ 'ਚ ਜ਼ਰੂਰ ਸੀ, ਪਰ ਹੁਣ ਹਰ ਮਾਪੇ ਆਪਣੀ ਧੀਆਂ ਨੂੰ ਪੁੱਤਾਂ ਨਾਲੋਂ ਵੀ ਵੱਧ ਸਨੇਹ ਕਰਨ ਲੱਗ ਗਿਆ। ਮੈਂ ਦੋ ਪੁੱਤਾਂ ਦੀ ਮਾਂ, ਪਰ ਜਿਹੜੀ ਧੀ ਦੀ ਕਮੀ ਹੈ ਉਹ ਮੇਰੇ ਅੰਦਰ ਹਮੇਸ਼ਾ ਰਹੂਗੀ।
ਮੈਂ ਸੁਰਜੀਤ ਕੌਰ ਸੁੱਖੀ। ਅੱਜ ਬਰਨਾਲੇ ਦੇ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਤੀਆਂ ਲਗਾਈਆਂ ਨੇ ਤੇ ਕਿਉਂਕਿ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਂ ਆਪਦੇ ਪਰਸਨਲ, ਜਿਵੇਂ ਅਸੀਂ ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ, ਕੁੜੀਆਂ ਆਪਦੇ ਪੇਕੀ ਆਉਂਦੀਆਂ ਨੇ ਤੀਜ 'ਤੇ, ਤੇ ਉਹ ਅੱਜ ਅਸੀਂ ਆਪਦਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਰੱਖਦੇ ਹਾਂ। ਅਸੀਂ ਅੱਜ ਵੀ ਤੀਆਂ ਮਨਾਈਆਂ ਨੇ ਤੇ ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਇਹ ਮੈਸੇਜ ਆ ਸਾਡੇ ਵੱਲੋਂ ਵੀ ਜਦੋਂ ਅਸੀਂ ਅੱਜ ਤੀਆਂ ਮਨਾਵਾਂਗੇ, ਸਾਨੂੰ ਵੇਖ ਕੇ ਉਹ ਵੀ ਮਨਾਉਣਗੇ। ਇਹ ਸਾਡਾ ਸੱਭਿਆਚਾਰ ਪ੍ਰੋਗਰਾਮ ਹੈ, ਇਹ ਅਲੋਪ ਹੋ ਰਿਹਾ ਸੀਗਾ ਤੇ ਸਾਨੂੰ ਇਹ ਹੈ ਵੀ ਇਹਨੂੰ ਅਸੀਂ ਇਵੇਂ ਆਪਦਾ ਜਾਰੀ ਰੱਖੀਏ। ਤੇ ਸਾਡੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਸਿਮਰ ਭੈਣ ਜੀ ਆਏ ਨੇ ਤੇ ਪਾਰਟੀ ਤੋਂ ਮਤਲਬ ਕਿ ਉੱਪਰ ਉੱਠ ਕੇ, ਇਹਦੇ ਵਿੱਚ ਕੋਈ ਪਾਰਟੀ ਦਾ ਨਹੀਂ ਗਾ, ਕੋਈ ਕਿਸੇ ਦਾ ਕੋਈ ਉਹ ਨਹੀਂ, ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਆਪਸ ਵਿੱਚ ਇੱਕ ਭਰੱਪਣ ਤੌਰ ਤੇ ਅੱਜ ਤੀਜ ਦਾ ਤਿਉਹਾਰ ਮਨਾਇਆ।
ਮਨਾਈਆਂ ਕਿਵੇਂ ਜੀ ਅੱਜ?
ਬਹੁਤ ਵਧੀਆ ਤੀਜ ਦੀਆਂ ਉੱਥੇ ਚਰਖੇ ਕੱਤੇ ਨੇ, ਪੀਂਘਾਂ ਪਾਈਆਂ ਨੇ ਤੇ ਗਿੱਧਾ ਪਾਇਆ ਗਾ, ਬੋਲੀਆਂ ਪਾਈਆਂ ਨੇ, ਜਿਹੜੀਆਂ ਸਾਡੇ ਵਿਰਸੇ 'ਚੋਂ ਅਲੋਪ ਹੋ ਰਹੀਆਂ ਨੇ ਬੋਲੀਆਂ, ਉਹ ਸਾਰੀਆਂ ਅੱਜ ਅਸੀਂ ਪੁਰਾਣੀਆਂ ਬੀਬੀਆਂ ਸਾਰੀਆਂ ਸੱਦ ਕੇ ਅਸੀਂ ਖੁਦ ਨੇ ਉਹ ਬੋਲੀਆਂ ਪਾ ਕੇ ਤੀਜ ਦਾ ਤਿਉਹਾਰ ਵਧੀਆ ਮਨਾਇਆ।